ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹੁਣ ਠੇਕਿਆਂ ਨੂੰ ਪੈਣ ਲੱਗੇ ਲੁਟੇਰੇ, 10 ਦਿਨ 'ਚ 7 ਠੇਕਿਆਂ ਤੇ ਹੋਈ ਲੁੱਟ। ਇਸ ਦੇ ਨਾਲ ਲੁਧਿਆਣਾ ਸਾਹਮਣੇ ਆ ਰਹੀ। ਲੁਧਿਆਣਾ 'ਚ ਪਿਛਲੇ 10 ਦਿਨ ਤੋਂ ਲਗਾਤਾਰ ਸ਼ਰਾਬ ਦੀਆਂ ਦੁਕਾਨਾਂ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਇਹਨਾਂ ਜ਼ਿਲ੍ਹਾ ਪੁਲਿਸ ਦੀ ਕਾਰਜਸ਼ੈਲੀ ਤੇ ਵੱਡਾ ਸਵਾਲ ਹੈ ਕਿ ਸ਼ਰੇਆਮ ਬਦਮਾਸ਼ ਬਾਈਕ ਤੇ ਆਉਂਦੇ ਨੇ ਅਤੇ ਸ਼ਰਾਬ ਦੇ ਠੇਕਿਆਂ ਤੋਂ ਲੁੱਟ ਕੇ ਭੱਜ ਜਾਂਦੇ ਹਨ। ਘਟਨਾ ਤੋਂ ਬਾਅਦ ਪੁਲਿਸ ਮੁਲਜ਼ਮ ਦੀ ਭਾਲ ਕਰਦੇ ਰਹਿ ਜਾਂਦੇ ਹਨ ਅਤੇ ਤਾਜ਼ਾ ਮਾਮਲਾ ਥਾਣਾ ਮੁੱਲਾਂਪੁਰ ਦਾਖਾ ਅਧੀਨ ਪੈਂਦੇ ਪਿੰਡ ਰੁੜਕਾ ਦਾ ਸਾਹਮਣੇ ਆਇਆ ਹੈ। ਬੀਤੀ ਰਾਤ ਕਰੀਬ 8:30 ਵਜੇ ਦੋ ਮੁਲਾਜ਼ਮ ਪਲੈਟੀਨਾ ਬਾਈਕ ਤੇ ਆਏ ਅਤੇ ਬਦਮਾਸ਼ਾਂ ਨੇ ਡਬਲ ਬੈਰਲ ਬੰਦੂਕ ਦੀ ਮਦਦ ਨਾਲ ਸ਼ਰਾਬ ਦੇ ਠੇਕੇ ਤੋਂ ਲੁੱਟਿਆ ਅਤੇ ਘਟਨਾ ਤੋਂ ਬਾਅਦ ਪਿੰਡ ਰੁੜਕਾ ਵਿੱਚ ਦਹਿਸ਼ਤ ਦਾ ਮਾਹੌਲ। ਮੁਲਾਜ਼ਮਾਂ ਨੇ ਛੁਪਾਇਆ ਮੂੰਹ। ਇਸ ਦੇ ਨਾਲ ਹੀ ਜਾਣਕਾਰੀ ਦਿੰਦਿਆਂ ਠੇਕਾ ਮੁਲਾਜ਼ਮ ਦੱਸਿਆ ਕਿ ਉਹ ਠੇਕੇ ਦੀ ਨਕਦੀ ਗਿਣ ਰਿਹਾ ਸੀ ਅਤੇ ਐਨੇ ਵਿੱਚ ਦੋ ਬਦਮਾਸ਼ ਪਲੈਟੀਨਾ ਤੇ ਸਵਾਰ ਹੋ ਕੇ ਠੇਕੇ ਤੇ ਦਾਖਲ ਹੋਏ ਤੇ ਉਹਨਾਂ ਕੋਲ ਲੋਕਾਂ ਨੇ ਐਨਕਾਂ ਪਾਈਆਂ ਹੋਈਆਂ ਸੀ ਅਤੇ ਉਹਨਾਂ ਨੇ ਆਉਂਦਿਆਂ ਹੀ ਉਸ ਦੇ ਸਿਰ ਤੇ ਡਬਲ ਬੈਰਲ ਬੰਦੂਕ ਰੱਖੀ ਅਤੇ ਗੋਲੀ ਮਾਰਨ ਦੀ ਧਮਕੀ ਦਿੱਤੀ ਅਤੇ ਲੁਟੇਰਿਆਂ ਨੇ ਬੈਗ 'ਚੋਂ ਪਈ ਸਾਰੀ ਨਕਦੀ ਕੱਢ ਕੇ ਲੈ ਗਏ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।